ਉਹ ਤੇ ਮਜਬੂਰੀ ਵਾਸਤੇ ਜਿਹੜੇ ਲੈ ਰਿਹਾ ਸੀ ਆਪਣੀ ਦਿੱਲੀ ਨੂੰ ਜਾ ਰਹੇ ਆ ਕਿਤੇ ਪਾਕਿਸਤਾਨ ਲਾਹੌਰ ਨੂੰ ਨਹੀਂ ਜਾ ਰਹੇ ਜੇ ਲਾਹੌਰ ਨਾਲ ਜਾਣਾ ਤਾਂ ਟੈਂਕੀ ਲੈਣੀ ਪੈ ਸਕਦੀ ਆ ਪਰ ਇਹ ਸਿਸਟਮ ਸਰਕਾਰ ਜਿਸ ਵਾਸਤੇ ਚੋਰ ਰਹੀ ਆ ਇਹ ਸਮਝਾ ਕੇ ਕਿ ਜ਼ਿਆਦਾਤਰ ਧੰਨਵਾਦੀ ਆ ਕਿ ਸਾਡੀ ਕੌਮ ਨੂੰ ਗੁਲਾਮੀ ਦਾ ਸਾਹਸ ਕਰਾ ਰਹੀ ਆ ਕਿ ਅਸੀਂ ਜਿਹੜਾ ਉਹ ਉਸ ਪਾਸੇ ਨੂੰ ਸਾਮਿਲ ਟੱਕੇ ਤੱਕ ਜਿਵੇਂ ਕੱਲ ਜੋ ਮੀਡੀਆ ਨੇ ਵਿਖਾਇਆ ਉੱਥੇ ਟਰੈਕਟਰ ਪਾਰ ਇੱਕ ਕੱਲਾ ਲੈ ਕੇ ਉਹ ਵੀ ਪਾਰ ਕਰਕੇ ਆ ਇੱਕ ਜਦੋਂ ਅਥੂ ਗੈਸ ਦੇ ਗੋਲੇ ਚੱਲ ਰਹੇ ਇੱਕ ਕੱਲਾ ਸਿੰਘ ਜਾ ਕੇ ਬੈਠ ਗਿਆ ਪੂਰੀ ਹਰਿਆਣੇ ਦੀ ਫੋਰਸ ਲੱਗ ਕੇ ਉਹਨੂੰ ਕੱਲੇ ਨੂੰ ਹੀ ਨਹੀਂ ਉਠਾਲ ਸਕੀ ਕਿਉਂਕਿ ਕੱਲ ਸਾਡਾ ਉੱਥੋਂ ਅੱਗੇ ਪਾਰ ਕਰਦਾ ਕੋਈ ਪ੍ਰੋਗਰਾਮ ਨਹੀਂ ਸੀ ਉਹ ਸਿਰਫ ਉਥੇ ਬੱਚੇ ਵੇਖਣ ਜਾ ਰਹੇ ਸੀ ਉਹਦੇ ਉੱਤੇ ਅਥੂ ਗੈਸ ਵੀ ਜਾ ਰਹੀ ਸੀ ਇੱਕ ਸਿੰਘ ਨੂੰ ਉਠਾਲ ਨਹੀਂ ਸਕਿਆ ਅੱਜ ਤਾਂ ਪੂਰਾ ਪੰਜਾਬ ਜਾ ਰਿਹਾ ਅੱਜ ਕਿਹਨੂੰ ਰੋਕ ਲੈਣਾ ਸਾਡੇ ਲਈ ਉਹ ਰੋਕਾ ਕੋਈ ਮੈਨ ਨੇ ਨਹੀਂ ਰੱਖਦੀ ਅਜੇ ਤੱਕ ਨਾ ਕਦੀ ਪਹਿਲਾਂ ਕੋਈ ਰੋਕ ਰੋਕ ਸਕੀ ਆ ਨਾ ਅੱਜ ਵਾਲੀ ਰੋਕ ਸਕਿਆ ਕਿਹੜੀ ਇਹੋ ਜੀ ਮੰਗ ਆ ਜਿਹੜੀ ਤੁਸੀਂ ਹੰਗਾਏ ਸਾਰੀਆਂ ਮੰਗਾਂ ਦੇ ਵਿੱਚ। ਆਹ ਦੇਖੋ ਜੀ ਵੈਸੇ ਤਾਂ ਜਿਹੜਾ ਸਾਡਾ ਇਹ ਮੰਗ ਪੱਤਰ ਜਿਹੜੇ ਜਿਹਦੇ ਧਾਰ ਤੇ ਮੀਟਿੰਗ ਹੋਈ ਆ ਸਾਰੀਆਂ ਮੰਗਾਂ ਮੋਟਰ ਨੇ ਜਿਹੜੀ ਸਾਡੀ ਪਹਿਲੇ ਨੰਬਰ ਤੇ ਮੰਗਿਆ ਐ ਐਮ ਐਸ ਪੀ ਜਿਹੜੀ ਸਰਕਾਰ ਸਾਡੇ ਲਈ ਅਨਾਉਂਸ ਕਰਦੀ ਆ ਉਸੇ ਦੀ ਗਰੰਟੀ ਦੇ ਦੇਵੇ ਕਿ ਉਸ ਦੇ ਉੱਤੇ ਖਰੀਦੀ ਜਾਏਗੀ ਫਸਲ। ਕਿਸਾਨ ਅੰਦੋਲਨ ਦੀ ਗੱਲ ਕਰੀਏ ਤੇ ਪੂਰੇ ਪੰਜਾਬ ਭਰ ਤੋਂ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ ਔਰ 10 ਵਜੇ ਦਾ ਸਮਾਂ ਸੀ ਔਰ ਜੇ ਤਸਵੀਰਾਂ ਗਰਦਾਸਪੁਰ ਦੀ ਗੱਲ ਕਰੀਏ ਤਾਂ ਮੈਂ ਪਹਿਲੇ ਦਿਖਾਇਆ ਕਿ ਇੱਕ ਵੀਡੀਓ ਪਹਿਲੇ ਦੇ ਵਿੱਚ ਹੌਲੈਂਡ ਦਿਖਾਇਆ ਸੀ ਕਿ ਹੌਲੈਂਡ ਕਾਰਵਾਈ ਦਾ ਜਿਹੜਾ ਅੱਗੇ ਟਰੈਕਟਰ ਜਿਹੜਾ ਉਹ ਅਗਵਾਈ ਕਰ ਰਿਹਾ ਔਰ ਸਭ ਤੋਂ ਵੱਡੀ ਤਸਵੀਰ ਕਿ ਜੀਸੀਬੀ ਮਸ਼ੀਨਾਂ ਵੀ ਕਿਸਾਨਾਂ ਨਾਲ ਲੈ ਕੇ ਜਾ ਰਹੇ ਨੇ ਔਰ ਇਹਨੂੰ ਨਾਲ ਲੈ ਕੇ ਜਾਣ ਦਾ ਕਾਰਨ ਜਿਹੜਾ ਕਿਸਾਨਾਂ ਦਾ ਪੱਖ ਆ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਅੰਦੋਲਨ ਆ ਉਹ ਸ਼ਾਂਤਮਈ ਹੈ ਲੇਕਿਨ ਉਸ ਅੰਦੋਲਨ ਨੂੰ ਰੋਕਣ ਲਈ ਜੇ ਹਰਿਆਣਾ ਪੁਲਿਸ ਵੱਲੋਂ ਉੱਥੇ ਬੈਰੀਕੇਡ ਲਗਾਏ ਗਏ ਨੇ ਤੇ ਉਹਨਾਂ ਵੱਲੋਂ ਵੀ ਟੈਕਨੀਕ અપnai ਜਾ ਰਹੀ ਹੈ ਕਿ ਜੀਸੀਬੀ ਮਸ਼ੀਨਾਂ ਜਾਂ ਹੋਰ ਐਸੇ ਇਕਵਿਪਮੈਂਟ ਜਿਹੜੇ ਕਿ ਉਹ ਬੈਰੀਕੇਡ ਤੋੜੇ ਜਾ ਸਕਣ ਉਹਨਾਂ ਨੂੰ ਤੋੜਨ ਲਈ ਮਿੱਟੀ ਪਾਈ ਪਾ ਕੇ ਕ੍ਰਾਸ ਕੀਤਾ ਜਾ ਸਕੇ ਉਹਨਾਂ ਲਈ ਪੂਰੀ ਤਿਆਰੀ ਹੈ ਔਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਾਰਵਾਈ ਬਹੁਤ ਵੱਡੀ ਹੈ ਤੇ ਟਰੈਕਟਰ ਟਰਾਲੀਆਂ ਦੀ ਗੱਲ ਕਰੀਏ ਤਾਂ ਟਰੈਕਟਰ ਟਰਾਲੀਆਂ ਦੇ ਵਿੱਚ ਵੀ ਤੇਲ ਦੇ ਕੈਨ ਜਾਂ ਹੋਰ ਜਿਹੜਾ ਸਮਾਨ ਸਿਲੰਡਰ ਆ ਉਹ ਵੀ ਲੱਦ ਕੇ ਕਿਸਾਨ ਚਾਲੇ ਪਾ ਰਹੇ ਨੇ ਦਿੱਲੀ ਵੱਲ ਨੂੰ ਔਰ ਮੇਰੇ ਨਾਲ ਹੋਰ ਕਿਸਾਨ ਆਗੂ ਵੀ ਨੇ ਆਪਾਂ ਗੱਲ ਵੀ ਕਰਦੇ ਕਿਵੇਂ ਦੀ ਇੱਕ ਜਿਹੜੀ ਤਿਆਰੀ ਹੈ ਪ੍ਰਧਾਨ ਜੀ ਜਿਹੜੀ ਮੀਟਿੰਗ ਹੋਈ ਸੀ ਦਾਤੀ ਉਹ ਉਹਦੇ ਵਿੱਚ ਕੀ ਐਸਾ ਫੈਸਲਾ ਨਹੀਂ ਸਿਰੇ ਚੜਿਆ ਕਿ ਜਿਹੜਾ ਤੁਹਾਨੂੰ ਹੁਣ 10 ਵਜੇ ਮੂਵ ਕਰਦਾ ਪੈਣਾ ਆ ਦੇਖੋ ਮੂਵ ਤੇ ਅਸੀਂ ਪਰਸੋਂ ਦੇ ਕਰਨ ਰਿਹਾ 11 ਤਰੀਆਂ ਟੋਲੀਆਂ ਮੂਵ ਕਰਨੀਆਂ ਨੇ ਬਾਰਡਰ ਦੇ ਲਾਗੇ ਲਾਗੇ ਜਾ ਰਹੀਆਂ ਨੇ ਸਰਕਾਰ ਨੇ ਜਿਹੜਾ ਇੱਕ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਸੀ ਵਿਚੋਲੀ ਕਰਕੇ ਮੀਟਿੰਗ ਕਰਾਉਣ ਦਾ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਲੈਕਿਨ ਮੀਟਿੰਗ ਬੈਸਟਾ ਵਾ ਜਿਹੜੀਆਂ ਸਰਕਾਰ ਨੇ ਖੁਦ ਸਾਡੇ ਨਾਲ ਕਮਿਟਮੈਂਟ ਕੀਤੀਆਂ ਹੋਈਆਂ ਨੇ ਲਿਖ ਕੇ ਦਿੱਤਾ ਵਾ ਸਰਕਾਰ ਉਹਨੂੰ ਪੂਰਾ ਨਹੀਂ ਕਰ ਰਹੀ ਇਹ ਸਭ ਤੋਂ ਵੱਡੀ ਵਾਦਾ ਖਿਲਾਫੀ ਸਰਕਾਰ ਦੀ ਇਹ ਉਹ ਸਰਕਾਰ ਆ ਜਿਹੜੀ ਕਹਿੰਦੀ ਸੀ ਦੇਸ਼ ਦਾ ਵਿਕਾਸ ਮੈਂ ਕਹਿੰਦਾ 80 ਕਰੋੜ ਲੋਕ ਨੇ ਜਿਹੜੇ ਦੇਸ਼ ਦਾ ਵਿਕਾਸ ਕਰਨ ਲਈ ਉਹ ਪੰਜ ਬੰਦਿਆਂ ਦਾ ਇਹਨਾਂ ਲੋਕਾਂ ਦੀ ਸਾਰ ਲਓ ਇਹ ਦੇਸ਼ ਦੇ ਵਸਨੀਕ ਨੇ ਜਿਹੜੀਆਂ ਆ ਦੁਆਰਾ ਖੜੀਆਂ ਕਰੀਆਂ ਜਾ ਰਹੀਆਂ ਪੰਜਾਬ ਔਰ ਹਿੰਦੁਸਤਾਨ ਦੇ ਵਿੱਚ ਇਹ ਕੀ ਸ਼ੋਅ ਕਰਨਾ ਚਾਹੁੰਦੇ ਹੋ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਆ ਕਿਹੜੀ ਗੱਲਾਂ ਅਸੀਂ ਆਪਣੀ ਦੇਸ਼ ਦੀ ਰਾਜਧਾਨੀ ਇਹ ਜਿਹੜੀ ਗੱਲ ਬੋਲਦੇ ਹੋ ਪੰਜਾਬ ਤੇ ਹਿੰਦੂਸਤਾਨ ਦੇ ਵਿੱਚ ਘਰ ਦੀਵਾਰ ਇਹ ਚੀਜ਼ ਕੀ ਰਿਪਰੈਜ਼ੈਂਟ ਕਰਦੀ ਅਸੀਂ ਨਹੀਂ ਕਰਦੇ ਅਸੀਂ ਨਹੀਂ ਕਰਦੇ ਅਸੀਂ ਇਸ ਦੇਸ਼ ਦੇ ਵਾਸੀ ਆ ਅਸੀਂ ਉਹ ਜੋ ਸਰਕਾਰ ਖੱਟਣ ਸਰਕਾਰ ਕਰ ਰਹੀ ਆ ਜੋ ਬਰਲੰਦੀ ਦੀ ਦੀਵਾਰ ਬਣਾ ਰਹੀ ਆ ਅਸੀਂ ਹੋ ਕੇ ਨੇ ਵੀ ਉਹ ਕਿਉਂ ਬਣ ਰਹੀ ਆ ਉਹਦਾ ਮਤਲਬ ਕੀ ਆ ਇਹਦਾ ਮਤਲਬ ਤੁਸੀਂ ਸਮਝੋ ਇਸ ਦੇਸ਼ ਦੇ ਵਸਨੀਕੀ ਸਮਝਦੇ ਇਸ ਦੇਸ਼ ਦੇ ਵਿੱਚ ਨਹੀਂ ਕਿ ਆਪਣੀ ਰਾਜਧਾਨੀ ਜਗ੍ਹਾ ਤੇ ਪ੍ਰਦਰਸ਼ਨ ਨਹੀਂ ਕਰ ਸਕਦੇ ਜਨਮ ਸਿੱਧ ਜਿਹੜਾ ਸੰਵਿਧਾਨਕ ਅਧਿਕਾਰ ਵੀ ਆ ਜਨਮ ਸਿੱਧ ਅਧਿਕਾਰ ਵੀ ਆ ਆਪਣੇ ਹੱਕਾਂ ਦੀ ਰਾਖੀ ਲਈ ਲੋਕ ਜਿਹੜੇ ਆ ਉਹ ਪ੍ਰਦਰਸ਼ਨ ਕਰਦੇ ਆ ਔਰ ਕਰਦੇ ਆਏ ਨੇ ਕਰਦੇ ਰਹਿਣਗੇ ਬਿਲਕੁਲ ਆਪਾਂ ਦੇ ਗੁਰਦਾਸਪੁਰ ਵਾਲੇ ਤੇ ਵਸਦੇ ਹੀ ਬਾਰਡਰ ਤੇ ਆ ਜਿਹੜਾ ਹਿੰਦੂ ਪਾਕਿਸਤਾਨ ਦਾ ਇੰਡੀਆ ਪਾਕਿਸਤਾਨ ਦਾ ਬਾਰਡਰ ਆ ਆਪਾਂ ਤੇ ਉੱਥੇ ਜਿਹੜੀ ਫੈਂਸਿੰਗ ਵੇਖਦੇ ਹੋ ਉਤੋਂ ਜ਼ਿਆਦਾ ਮੇਰੇ ਕੰਨ ਸਖਤ ਫੈਂਸਿੰਗ ਸਾਡੀ ਬਦਕਤਵਿਤੀ ਹੈ ਕਿ ਸਾਡੇ ਦੇਸ਼ ਨੂੰ ਇਹੋ ਜਿਹਾ ਪ੍ਰਧਾਨ ਮੰਤਰੀ ਮਿਲਿਆ ਕਿਤੇ ਉਹ ਕਹਿੰਦੇ ਨੇ ਮੋਤੀ ਆ ਤੇ ਮੁਮਕਣ ਹੈ ਐ ਸਮਝਦੇ ਆ ਮੋਤੀ ਆ ਤੇ ਆ ਜੋ ਲੋਕ ਸੜਕਾਂ ਦੇ ਉੱਤੇ ਆ ਕੇ ਬੈਠੇ ਆ ਇਹ ਵੇਖੋ ਤੁਸੀਂ ਬਾਰਡਰ ਦੀ ਗੱਲ ਕੀਤੀ ਹੈ ਆਪਾਂ ਬਿਲਕੁਲ ਬਾਰਡਰ ਦੇ ਉੱਪਰ ਆ ਇੱਥੇ ਆਰ ਪਾਰਸ ਨੈਗ ਹੋ ਰਹੀ ਆ ਜਿਸ ਤਰ੍ਹਾਂ ਦਾ ਬਾਰਡਰ ਹਰਿਆਣਾ ਸੀਲ ਕੀਤਾ ਗਿਆ ਜੇ ਕਿਸੇ ਪਰਮਾਤਮਾ ਕਰੇ ਇਹਨਾਂ ਮੁੱਕਨ ਮਤ ਆ ਜਾਵੇ ਪਾਕਿਸਤਾਨ ਵਾਲਾ ਬਾਰਡਰ ਸੀਲ ਕਰਦੇ ਰੇ ਤਾਂ ਹੋ ਸਕਦਾ ਸਾਡਾ ਪੰਜਾਬ ਦੀ ਜਵਾਨੀ ਕੀ ਹਿੰਦੂਸਤਾਨ ਦੀ ਜਵਾਨੀ ਬਚ ਜਾਵੇ ਜਿਹੜਾ ਸਮੈਕ ਨਸ਼ਾ ਜਿਹੜਾ ਆ ਰਿਹਾ ਪਾਕਿਸਤਾਨੋਂ ਪਾਸੇ ਸਾਰਾ ਬੰਦ ਹੋ ਜਾਏ ਆਪਾਂ ਤੇ ਬਾਰਡਰ ਵਾਲੇ ਆ ਤੇ ਫਿਰ ਹੁਣ ਉਧਰਲਾ ਬਾਰਡਰ ਤੇ ਟੱਪਿਆ ਨਹੀਂ ਆ ਬਾਰਡਰ ਟੱਪਿਆ ਜਾਏਗਾ ਦੇ ਕੋਈ ਜਿਹੜਾ ਬਾਰਡਰ ਅਸੀਂ ਉਹ ਟੱਪਿਆ ਇਸ ਕਰਕੇ ਨਹੀਂ ਜਾਂਦਾ ਵੀ ਉਹ ਅਸੀਂ ਇੱਕ ਸਵਧਾਨ ਤੇ ਬੱਧੀ ਹੋਏ ਸੀਗੇ ਵੀ ਇਹ ਬਹੁਤ ਦੇਸ਼ਾਂ ਦੇ ਹਿੱਤ ਆ ਕਿਤੇ ਸਾਡੇ ਆਪਣੇ ਘਰ ਨੂੰ ਕੰਦ ਕੋ ਕੱਢ ਦੋ ਸਾਡਾ ਸਾਡਾ ਰਿਸ਼ਤਾ ਬੰਦ ਕਰ ਦੋਵੇ ਉਹ ਕਹਿੰਦਾ ਕਿ ਉਹ ਫੇੜੇ ਕਿੱਡੀ ਕੋਡੀ ਗੱਲ ਆ ਇਹ ਤਾਂ ਨਿੱਕੀ ਗੱਲ ਹੈ ਜਿਸ ਦਿਨ ਸਾਡਾ ਪਾਕਿਸਤਾਨ ਵਾਲ ਨੂੰ ਕੋਈ ਬਾਰਡਰ ਨਹੀਂ ਤੋੜਦਾ ਪੰਜਾਬ ਦੇ ਜਿਹੜੇ ਜਵਾਨ ਨੇ ਹਮੇਸ਼ਾ ਜੰਗਾਂ ਦੇ ਵਿੱਚ ਜੁਲਦੇ ਪਾਕਿਸਤਾਨ ਨੂੰ ਫੜੇ ਉਹਨਾਂ ਨੇ ਕੀਤਾ ਹੈ ਤੇ ਪੰਜਾਬ ਦੇ ਜਿਹੜੇ ਜਵਾਨ ਨੇ ਦਿੱਲੀ ਨੂੰ ਫੜੇ ਵੀ ਕਰ ਸਕਦੇ ਆ ਸਾਡਾ ਇਤਿਹਾਸ ਇਹ ਕਹਿੰਦਾ ਪਰ ਉਹ ਸਰਕਾਰ ਸਾਨੂੰ ਅਸੀਂ ਇਹ ਸਵਾਲੀਦਾ ਵੀ ਅੱਜ ਜਿਹੜਾ ਕੁਐਸਚਨ ਤੁਹਾਡਾ ਹੈ ਜਿੱਥੇ ਤੁਸੀਂ ਆਪਣੇ ਮਨ ਦੀ ਗੱਲ ਕੱਢ ਰਹੇ ਹੋ ਵੀ ਚਿੱਖਾ ਵਾਲੀ ਗੱਲ ਜਿਹੜੀ ਕੱਢ ਰਹੇ ਹੋ ਮਨ ਦੀ ਕਿਉਂ ਨਹੀਂ ਤੋੜਦੇ ਤੁਸੀਂ ਸਾਨੂੰ ਉਸ ਪਾਸੇ ਜਾਨਵਰ ਤੇ ਸਰਕਾਰ ਮਜਬੂਰ ਕਰ ਰਹੀ ਹੈ ਮਤਲਬ ਦੇਖੋ ਤੁਹਾਡਾ ਤੇ ਜਿਹੜਾ ਤੁਸੀਂ ਸ਼ੁਰੂ ਤੋਂ ਇਹ ਕਹਿ ਰਹੇ ਹੋ ਸ਼ਾਂਤਮਈ ਅੰਦੋਲਨ ਫਿਰ ਸ਼ਾਂਤਮਈ ਅੰਦੋਲਨ ਦੇ ਵਿੱਚ ਇਹ ਜੀਸੀਬੀ ਕੀ ਕਰਦੀ ਹੈ ਦੇਖੋ ਸਾਤਵੇਂ ਦੋਲੇ ਸਾਡਾ ਹੈਗਾ ਜੋ ਸਾਡੀਆਂ ਰਕਾਵਟਾਂ ਲੱਗੀਆਂ ਰਕਾਵਟਾਂ ਤੋੜਨਾ ਕਿੰਨੇ ਆ ਜਦੋਂ ਸਾਨੂੰ ਤੋੜਨ ਵਾਸਤੇ ਮਜਬੂਰ ਕਰ ਰਹੀ ਹੈ ਸਰਕਾਰ ਜਿਹੜੀ ਇਸ ਵਾਸਤੇ ਹੋ ਰਹੀ ਆ ਅਸੀਂ ਉਸ ਵਾਸਤੇ ਮਜਬੂਰੀ ਵਾਸਤੇ ਜਿਹੜੇ ਲੈ ਰਹੇ ਆ ਅਸੀਂ ਆਪਣੀ ਦਿੱਲੀ ਨੂੰ ਜਾ ਰਹੇ ਆ ਕਿਤੇ ਪਾਕਿਸਤਾਨ ਲਾਹੌਰ ਨੂੰ ਇਹ ਲੋਰ ਉਹ ਜਾਣਾ ਸਾਨੂੰ ਥੈਂਕ ਯੂ ਲੈਣੀ ਪੈ ਸਕਦੀ ਆ ਪਰ ਇਹ ਸਿਸਟਮ ਸਰਕਾਰ ਜਿਸ ਵਜ੍ਹਾ ਨੂੰ ਤੋੜ ਰਹੀ ਆ ਤਾਂ ਇਹ ਸਮਝ ਆ ਕੇ ਕਿ ਜ਼ਿਆਦਾਤਰ ਧੰਨਵਾਦੀ ਆ ਕਿ ਸਾਡੀ ਕੌਮ ਨੂੰ ਗੁਲਾਮੀ ਦਾ ਸਾਹਸ ਕਰਾ ਰਹੀ ਆ ਤੇ ਅਸੀਂ ਜਿਹੜਾ ਉਸ ਪਾਸੇ ਨੂੰ ਸਾਹਮਣੇ ਟੱਕਰ ਦਾ ਬਿਲਕੁਲ ਜੇ ਕੱਲ ਦੀ ਗੱਲ ਕਰੀਏ ਗੱਲ ਇੱਕ ਤਸਵੀਰ ਆਈ ਸੀ ਕਿ ਹਾਲੈਂਡ ਟ੍ਰੈਕਟਰ ਤੇ ਮੁੰਡਾ ਬਾਰਡਰ ਪਾਰ ਕਰ ਗਿਆ ਪਹਿਲਾ ਜਿਹੜਾ ਸੀਤ ਸਿੰਘੂ ਬਾਰਡਰ ਤੇ ਪਹੁੰਚਿਆ ਇੱਥੇ ਵੀ ਹਾਲੈਂਡ ਟ੍ਰੈਕਟਰ ਅੱਗੇ ਲਾਇਆ ਜੀਸੀਬੀ ਨਾਲ ਨਹੀਂ ਕਿਵੇਂ ਨਹੀਂ ਤੇ ਜਿਵੇਂ ਕੱਲ ਜੋ ਮੀਡੀਆ ਨੇ ਵਿਖਾਇਆ ਉੱਥੇ ਟ੍ਰੈਕਟਰ ਪਾਰ ਇੱਕ ਕੱਲਾ ਲੈ ਕੇ ਉਹ ਵੀ ਪਾਰ ਕਰ ਗਿਆ ਇੱਕ ਜਦੋਂ ਅਥੂ ਗੈਸ ਦੇ ਗੋਲੇ ਚੱਲ ਰਹੇ ਇੱਕ ਕੱਲਾ ਸਿੰਘ ਜਾ ਕੇ ਬੈਠ ਗਿਆ ਪੂਰੀ ਹਰਿਆਣੇ ਦੀ ਫੋਰਸ ਲਾ ਕੇ ਉਹਨੂੰ ਕੱਲੇ ਨੂੰ ਹੀ ਨਹੀਂ ਉਠਾਲ ਸਕੀ ਜਦੋਂ ਕਿ ਕੱਲ ਸਾਡਾ ਉੱਥੋਂ ਅੱਗੇ ਪਾਰ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਸੀ ਉਹ ਸਿਰਫ ਉੱਥੇ ਬੱਚੇ ਵੇਖਣ ਜਾ ਰਹੇ ਸੀ ਉਹਦੇ ਉੱਤੇ ਅਥੂ ਗੈਸਪੀ ਜਾ ਰਹੀ ਸੀ ਇੱਕ ਸਿੰਘ ਨੂੰ ਉਠਾਲ ਨਹੀਂ ਸਕਿਆ ਅੱਜ ਤਾਂ ਪੂਰਾ ਪੰਜਾਬ ਜਾ ਰਿਹਾ ਅੱਜ ਕਿਹਨੂੰ ਰੋਕ ਲੈਣੇ ਸਾਡੇ ਲਈ ਉਹ ਰੋਕਾ ਕੋਈ ਮੈਨੇ ਨਹੀਂ ਰੱਖਦੀ ਅਜੇ ਤੱਕ ਨਾਕਦੀ ਪਹਿਲਾਂ ਕੋਈ ਰੋਕ ਰੋਕ ਸਕੀ ਆ ਨਾ ਅੱਜ ਵਾਲੀ ਰੋਕ ਸਕੇ ਕਿਹੜੀ ਇਹੋ ਜੀ ਮੰਗ ਆ ਜਿਹੜੀ ਤੁਸੀਂ ਸਮਝੋ ਕਿ ਬਹੁਤ ਇੱਕ ਇੰਪੋਰਟੈਂਟ ਮੰਗ ਆ ਇਹ ਸਾਰੀਆਂ ਮੰਗਾਂ ਦੇ ਵਿੱਚ ਦੇਖੋ ਜੀ ਵੈਸੇ ਤਾਂ ਜਿਹੜਾ ਸਾਡਾ ਮੰਗ ਪੱਤਰ ਜਿਹੜੇ ਜਿਹਦੇ ਆਧਾਰ ਤੇ ਮੀਟਿੰਗ ਹੋਈ ਆ ਸਾਰੀਆਂ ਮੰਗਾਂ ਇੰਪੋਰਟੈਂਟ ਨੇ ਜਿਹੜੀ ਸਾਡੀ ਪਹਿਲੇ ਨੰਬਰ ਤੇ ਮੰਗ ਆ ਐਮ ਐਸ ਪੀ ਜਿਹੜੀ ਸਰਕਾਰ ਸਾਡੇ ਲਈ ਅਨਾਉਂਸ ਕਰਦੀ ਆ ਉਸੇ ਦੀ ਗਰੰਟੀ ਦੇ ਦੇਵੇ ਕਿ ਉਸ ਦੇ ਉੱਤੇ ਖਰੀਦੀ ਜਾਏਗੀ ਫਸਲ ਨਵੀਂ ਮੰਗ ਕੋਈ ਐਕਸਟਰਾ ਕੁਝ ਨਹੀਂ ਮੰਗਦੇ ਜੋ ਐਮ ਐਸ ਪੀ ਸਰਕਾਰ ਵੱਲੋਂ ਐਲਾਨ ਕੀਤੀ ਜਾਂਦੀ ਆ ਉਹਦੇ ਉੱਤੇ ਖਰੀਦ ਦਾ ਕਾਨੂੰਨ ਬਣਾਇਆ ਜਾਏ ਗਰੰਟੀ ਕਾਨੂੰਨ ਬਣਾਇਆ ਜਾਏ ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਮੈਂ ਦਿਖਾਇਆ ਕਿ ਜਿਵੇਂ ਇੱਕ ਜੀਸੀਬੀ ਜਿਹੜੀ ਕਾਰਵਾਈ ਦਾ ਅਗਵਾਈ ਕਰ ਰਹੀ ਹੈ ਉੱਥੇ ਹੌਲੈਂਡ ਟਰੈਕਟਰ ਔਰ ਜਿਹੜੇ ਅੱਗੇ ਜੇ ਗੱਲ ਕਰੀਏ ਟਰੈਕਟਰਾਂ ਦੇ ਅੰਦਰ ਜਿਹੜਾ ਸਮਾਨ ਆ ਉਹ ਜੇ ਮੈਂ ਤਸਵੀਰਾਂ 'ਚ ਦਿਖਾਵਾਂਗਾ ਤੇ ਉਹ ਸਮਾਨ ਡੀਜ਼ਲ ਦੇ ਕੈਨ ਨੇ ਔਰ ਉਹਦੇ ਨਾਲ ਨਾਲ ਡੀਜ਼ਲ ਇਸ ਕਰਕੇ ਲੈ ਕੇ ਜਾਇਆ ਜਾ ਰਿਹਾ ਕਿ ਅੱਗੇ ਪੈਟਰੋਲ ਪੰਪਾਂ ਦੇ ਜੇ ਪੈਟਰੋਲ ਨਹੀਂ ਮਿਲਦਾ ਤਾਂ ਡੀਜ਼ਲ ਵੀ ਦੀ ਕਮੀ ਨਾ ਆਵੇ ਟਰੈਕਟਰ ਰੁਕ ਨਾ ਜਾਣ ਸੜਕਾਂ ਦੇ ਉੱਤੇ सिलेंडर नाल के जाए जा रहे हैं राशन पूरा छे महीने की तैयारी है और किसान जोड़े ने गुरदासपुर तो दिल्ली वालों कूच कर रहे हैं कैमरा परसन विखी के नाम गुरदित चावला जगबणी टीवी गुरदसपुर